ਚਾਰ ਪਿੰਡਾਂ ਦੀ ਮੰਗ ਸੀ ਵੀ ਇਸ ਤੇ ਟ੍ਰੈਫਿਕ ਬਹੁਤ ਰਹਿੰਦਾ, ਅਠਾਰਾਂ ਫੁੱਟੀ ਸੜਕ ਕਰ ਦਿਓ, ਤੇ ਨੀਂਹ ਪੱਥਰ ਰੱਖਣਾ ਸੀ। ਤੇ ਕਾਂਗਰਸੀਆਂ ਨੂੰ ਹਜਮ ਨਹੀਂ ਆਈ ਗੱਲ। ਮੈਂ ਤਾਂ ਅਜੇ ਚੌਕੇ ਹੀ ਬੋਲਦਾ ਸੀ, ਪਹਿਲਾਂ ਹੀ ਪੁਲਿਸ ਵਾਲਿਆਂ ਨੇ ਉਲਝ ਗਏ। ਤੇ ਉਹ ਪੱਥਰ ਤੋੜਿਆ ਕਿਹਨੇ? ਉੱਥੋਂ ਦੇ ਸੁਰਜੀਤ ਸਿੰਘ ਸਰਪੰਚ ਹੈ ਕਾਂਗਰਸ ਦਾ, ਜਿਹਨੇ ਜਿਹਦੇ ਮੁੰਡੇ ਨੇ ਉਹ ਪੱਥਰ ਤੋੜਿਆ। ਤੇ ਲੋਕਾਂ ਨੇ ਅਫਵਾਹਾਂ ਫੈਲਾਤੀਆਂ, ਸੇਖੋਂ ਸਾਹਿਬ ਨੂੰ ਤਾਂ ਘੇਰ ਲਿਆ, ਸੇਖੋਂ ਸਾਹਿਬ ਤਾਂ ਉੱਥੋਂ ਮਸਾਂ ਨਿਕਲੇ। ਇਹ ਜਿਹੜੀਆਂ ਗਲਤ ਅਫਵਾਹਾਂ ਹੈ ਵੀਰੋ, ਇਹਨਾਂ ਤੋਂ ਬਚੋ। ਆ ਕੱਲ ਪਰਸੋਂ ਇੱਕ ਕਾਂਗਰਸੀ ਨੇ ਕੋਸ਼ਿਸ਼ ਕੀਤੀ ਮਲੂਕਾ ਸਾਹਿਬ ਤੇ ਹਮਲਾ ਕਰਨ ਦੀ, ਪੁਲਿਸ ਵਾਲਿਆਂ ਨੇ ਫੜ ਲਿਆ, ਅੰਦਰ ਦੇ ਦਿੱਤਾ। ਇਹ ਕੋਈ ਤਰੀਕਾ? ਇੱਕ ਵੀ ਕਾਂਗਰਸ ਦੇ ਲੀਡਰ ਨੇ ਇਹਦੀ ਨਿੰਦਾ ਨਹੀਂ ਕੀਤੀ।